Spokesman ਦੇ ਨਾਲ ਜੁੜੇ ਤੇ ਭਾਰਤੀ ਹਾਕੀ ਟੀਮ ਅੱਜ ਬ੍ਰੌਂਜ਼ ਮੈਡਲ ਜਿੱਤ ਕੇ ਅੰਮ੍ਰਿਤਸਰ ਦੀ ਧਰਤੀ ਤੇ ਜਿਹੜੀ ਆ ਉਹ ਪਹੁੰਚ ਰਹੀ ਹੈ ਔਰ ਸਵਾਗਤ ਕਰਨ ਵਾਸਤੇ ਜਿਹੜੇ ਨੇ ਮੈਂਬਰ ਪਾਰਲੀਮੈਂਟ ਗੁਰਜੀਤ ਸਿੰਘ ਔਜਲਾ ਪਹੁੰਚੇ ਨੇ, ਗੱਲਬਾਤ ਕਰਨੇ। ਔਜਲਾ ਸਾਹਿਬ, ਅੱਜ ਹਾਕੀ ਟੀਮ ਜਿਹੜੀ ਆ ਬ੍ਰੌਂਜ਼ ਮੈਡਲ ਜਿੱਤ ਕੇ ਆ ਰਹੀ, ਕਿਵੇਂ ਦੇ?
ਬਹੁਤ ਖੁਸ਼ੀ ਹੋਈ ਹੈ ਸਾਨੂੰ ਸਾਡੀ ਦੇਸ਼ ਦੀ ਟੀਮ ਮੈਡਲ ਜਿੱਤ ਕੇ ਔਰ ਅੱਜ ਗੁਰੂ ਨਗਰੀ 'ਚ ਨਤਮਸਤਕ ਹੋਣੀ। ਮੈਂ ਵਧਾਈ ਦੇਣਾ, ਬਹੁਤ ਬਹੁਤ ਮੁਬਾਰਕਾਂ ਔਰ ਮਾਣ ਹੈ ਸਾਨੂੰ ਆਪਣੇ ਪੰਜਾਬ ਤੇ, ਪੰਜਾਬੀਅਤ ਤੇ। ਔਰ ਜਿਹੜੀ ਪਨੀਰੀ ਤਿਆਰ ਇੱਥੋਂ ਹੁੰਦੀ ਹੈ, ਅੰਮ੍ਰਿਤਸਰ ਦੇ ਵੀ ਪੰਜ ਪਲੇਅਰ ਉਹਦੇ 'ਚ ਨੇ, ਸਾਡੇ ਪੰਜਾਬ ਦੇ ਸਾਡੇ ਆਪਣੇ ਬੱਚੇ ਨੇ, ਦੇਸ਼ ਦੇ ਹੀ ਆਪਣੇ ਬੱਚੇ ਨੇ। ਔਰ ਉਹਨਾਂ ਨੇ ਜਿਸ ਜਜ਼ਬਾਤ ਦੇ ਨਾਲ ਉੱਥੇ ਖੇਡੇ, ਜਿਸ ਇਕਜੁੱਟਤਾ ਦੇ ਨਾਲ ਉਹਨਾਂ ਨੇ ਤੇ ਮੈਚ ਖੇਡੇ ਨੇ, ਹਾਰ ਜਿੱਤ ਕੋ ਕੋਈ ਗੱਲ ਨਹੀਂ, ਇਹ ਚੀਜ਼ਾਂ ਚੱਲਦੀਆਂ ਰਹਿੰਦੀਆਂ ਨੇ, ਪਰ ਜਿੱਡਾ ਉਹਨਾਂ ਨੇ ਉੱਥੇ ਜਜ਼ਬਾ ਦਿਖਾਇਆ ਔਰ ਜਿੰਨੀ ਵਧੀਆ ਪਰਫਾਰਮੈਂਸ ਉਹਨਾਂ ਨੇ ਕੀਤਾ, ਇਸ ਗੱਲ ਦੀ ਬਹੁਤ ਬਹੁਤ ਵਧਾਈ ਉਹਨਾਂ ਦੇ ਕੋਚਿਸ ਨੂੰ, ਪੂਰੀ ਟੀਮ ਨੂੰ, ਉਹਨਾਂ ਦੇ ਮਾਪਿਆਂ ਨੂੰ, ਜਿਨ੍ਹਾਂ ਨੇ ਬੜੀ ਮੁਸ਼ਕਲਾਂ ਹਾਲਾਤ 'ਚ ਮੈਂ ਸਮਝ ਸਕਦਾ ਕਿ ਉਹਨਾਂ ਨੇ ਇੱਥੋਂ ਤੱਕ ਲੈ ਕੇ ਗਏ, ਕਿਉਂਕਿ ਬਹੁਤੇ ਪਲੇਅਰ ਜਿਹੜੇ ਆ ਉਹ ਜ਼ਿਆਦਾਤਰ ਆਰਥਿਕ ਤੌਰ ਤੇ ਬਹੁਤ ਮਜ਼ਬੂਤ ਨਹੀਂ ਹੁੰਦੇ, ਪਰ ਫਿਰ ਵੀ ਉਹਨਾਂ ਨੇ ਆਪਣੇ ਬੱਚਿਆਂ ਨੂੰ ਇੰਨਾ ਸਮਝਾਇਆ ਔਰ ਇੰਨਾ ਵਧੀਆ ਉਹਨਾਂ ਨੇ ਪਰਪੱਕਤਾ ਦੇ ਨਾਲ ਖੇਡੇ ਆ। ਬਹੁਤ ਬਹੁਤ ਵਧਾਈ ਇਸ ਗੱਲ ਦੀ।
ਔਜਲਾ ਸਾਹਿਬ, ਪੰਜਾਬ ਦੇ ਇਕੱਲੇ ਦੇ ਦਸ ਪਲੇਅਰ ਸੀਗੇ ਹਾਕੀ ਦੀ ਟੀਮ ਦੇ ਵਿੱਚ ਔਰ ਫੈਸਿਲਿਟੀਆਂ ਜਿਹੜੀਆਂ ਉਹ ਕਹਿੰਦੇ ਕਿ ਉਹ ਨਹੀਂ ਮਿਲਦੀਆਂ ਜੋ ਹਰਿਆਣੇ ਜਾਂ ਦੂਜੀ ਸਟੇਟਾਂ ਵਿੱਚ ਮਿਲਦੀਆਂ।
ਬਿਲਕੁਲ ਬਿਲਕੁਲ, ਉਹ ਬਹੁਤ ਕਮੀ ਹੈ ਸਾਡੇ ਇਸ ਗੱਲ ਦੀ। ਸਾਡਾ ਸਪੋਰਟਸ ਬਜਟ ਬਹੁਤ ਘੱਟ ਹੈ, ਸਾਨੂੰ ਵਧਾਉਣਾ ਚਾਹੀਦਾ। ਪਿਛਲੀ ਵਾਰੀ ਕੈਪਟਨ ਸਰਕਾਰ ਵੇਲੇ ਵੀ ਅਸੀਂ ਕਾਂਗਰਸ ਗਵਰਨਮੈਂਟ 'ਚ ਅਸੀਂ ਇੱਕ ਇੱਕ ਕਰੋੜ ਰੁਪਈਆ ਇਹਨਾਂ ਨੇ ਅਨਾਉਂਸ ਕੀਤਾ ਸੀ, ਸਾਰੇ ਮੈਂਬਰ ਪਾਰਲੀਮੈਂਟ ਮਿਲੇ ਸੀ ਇਕੱਠੇ ਹੋ ਕੇ ਔਰ ਦੋ ਦੋ ਕਰੋੜ ਰੁਪਈਆ ਕਰਾ ਕੇ ਦਿੱਤਾ ਸੀ ਅਸੀਂ, ਮੈਨੂੰ ਚੇਤਾ ਹੈ। ਔਰ ਉਹ ਹੁਣ ਵੀ ਅਸੀਂ ਬੇਨਤੀ ਕਰਾਂਗੇ ਕਿ ਪੈਸੇ ਦੋ ਦੋ ਕਰੋੜ ਰੁਪਈਆ ਜੋ ਹਰਿਆਣਾ ਦੇ ਰਿਹਾ ਉਹ ਤੋਂ ਵੱਧ ਦਿਓ, ਢਾਈ ਕਰੋੜ ਦਿਓ ਸਗੋਂ। ਦਸ ਪਲੇਅਰ ਤੁਹਾਡੇ ਨੇ, ਸਾਡੇ ਨਾਂ ਨਾਲ ਜਾਣੀ ਜਾਂਦੀ ਪੰਜਾਬ ਦੇ ਨਾਂ ਨਾਲ ਹਾਕੀ। ਸੋ ਆਰਥਿਕ ਤੌਰ ਤੇ ਇਹ ਲੋਕ ਕਮਜ਼ੋਰ ਹੁੰਦੇ ਨੇ, ਇਹਨਾਂ ਨੂੰ ਜੇ ਆਰਥਿਕਤਾ ਅਸੀਂ ਮਜ਼ਬੂਤ ਕਰ ਦਾਂਗੇ, ਇਹਨਾਂ ਨਾਲ ਵੇਖ ਕੇ ਹੋਰ ਵੀ ਪਲੇਅਰ ਪੈਦਾ ਹੋਣਗੇ ਔਰ ਇਹਨਾਂ ਨੂੰ ਵੀ ਇਹ ਅੱਗੇ ਅੱਛਾ ਪਰਫਾਰਮ ਕਰ ਸਕਣਗੇ। ਇਹਦੀ ਬਹੁਤ ਬਹੁਤ ਵਧਾਈ ਇਹਨਾਂ ਸਰ।
ਔਜਲਾ ਸਾਹਿਬ, ਇੱਕ ਭਾਰਤੀ ਖਿਡਾਰੀ ਆ, ਹਾਕੀ ਦਾ ਖਿਡਾਰੀ ਆ ਜੁਗਰਾਜ ਸਿੰਘ, ਜਿਹੜਾ ਅਟਾਰੀ ਰਹਿੰਦਾ ਔਰ ਉਸਨੇ ਛੋਟੇ ਹੁੰਦੇ ਜਦੋਂ ਹਾਕੀ ਸ਼ੁਰੂ ਕੀਤੀ ਸੀ ਤਾਂ ਪਾਣੀ ਦੀਆਂ ਬੋਤਲਾਂ ਤੇ ਝੰਡੇ ਜਿਹੜੇ ਵੇਚ ਕੇ ਰੀਟਰੀ ਸੈਰੇਮਨੀ ਤੇ ਆਪਣੀ ਪ੍ਰੈਕਟਿਸ ਕੀਤੀ। ਅੱਜ ਉਹ ਇਸ ਮੁਕਾਮ ਤੱਕ ਪਹੁੰਚਿਆ, ਉਹਦੇ ਬਾਰੇ ਕੁਝ ਖਾ।
ਬਸ ਉਹਨੂੰ ਉਹਦੇ ਵੱਲ ਵੇਖੋ, ਉਹਨੂੰ ਪੜ੍ਹੋ, ਉਹ ਤੋਂ ਜਾਚ ਸਿੱਖੋ ਕਿ ਜ਼ਿੰਦਗੀ 'ਚ ਕੁਝ ਵੀ ਤੁਸੀਂ ਮੁਕਾਮ ਹਾਸਲ ਕਰ ਸਕਦੇ ਜੇ, ਮਿਹਨਤ ਕਰਨੀ ਆਉਣੀ ਚਾਹੀਦੀ ਤੁਹਾਨੂੰ। ਹੁਣ ਤੁਸੀਂ ਆਪ ਹੀ ਦੱਸਤਾ, ਮੈਂ ਤੁਹਾਨੂੰ ਕਹਿ ਰਿਹਾ ਕਿ ਆਰਥਿਕ ਤੌਰ ਤੇ ਬਹੁਤ ਵੀਕਰ ਸੈਕਸ਼ਨ 'ਚੋਂ ਇਹ ਲੋਕ ਪੈਦਾ ਹੁੰਦੇ ਨੇ। ਜਿਹੜਾ ਜਿਹੜਾ ਜਿਹੜੀ ਲੋੜ ਹੁੰਦੀ ਨਾ, ਲੋੜ ਕਾਢ ਦੀ ਮਾਂ ਆ। ਉਹਨਾਂ ਨੂੰ ਲੋੜ ਸੀ ਇਸ ਚੀਜ਼ ਦੀ ਕਿ ਅਸੀਂ ਅੱਗੇ ਵਧਣਾ ਹੈ, ਘਰ ਦੀ ਆਰਥਿਕ ਤੌਰ ਤੇ ਮਾੜੀ ਹੈ, ਪਰ ਅਗਲੇ ਨੇ ਵੇਖੋ ਹਾਕੀ, ਉਹਨੂੰ ਤਾਂ ਕਿਸੇ ਨੇ ਮੇਰਾ ਬਹੁਤ ਜ਼ਿਆਦਾ ਸਪੋਰਟ ਵੀ ਨਹੀਂ ਵਿਚਾਰੇ ਨੂੰ ਕੀਤਾ ਹੋਣਾ। ਸੋ ਇਸ ਕਰਕੇ ਸਾਨੂੰ ਇਹਨਾਂ ਤੋਂ ਸਿੱਖਣ ਦੀ ਲੋੜ ਹੈ। ਇਹ ਸਾਡੇ ਚਾਨਣ ਮਨਾਰੇ ਨੇ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਦੇ, ਇਹਨਾਂ ਤੋਂ ਸਿੱਖਣ ਦੀ ਲੋੜ ਹੈ। ਔਰ ਮੈਂ ਕਹੂੰਗਾ ਕਿ ਪੰਜਾਬ ਸਰਕਾਰ ਵੀ ਖੁੱਲ੍ਹ ਕੇ ਮਦਦ ਕਰੇ ਔਰ ਜਿਹੜੇ ਐਨ ਜੀ ਓ ਨੇ, ਜਿਹੜੇ ਵੱਡੇ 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 ਅਮੀਰ ਬੰਦੇ ਨੇ, ਉਹ ਵੀ ਇਹਦੇ 'ਚ ਅੱਗੇ ਵੱਧ ਕੇ ਆਉਣ, ਉਹਨਾਂ ਇਹਨਾਂ ਨੂੰ ਇਹਨਾਂ ਪਲੇਅਰਾਂ ਨੂੰ ਆ ਕੇ ਆਰਥਿਕ ਮਦਦ ਕਰਨ।
ਆਖਰੀ ਸਵਾਲ ਔਜਲਾ ਸਾਹਿਬ, ਪੰਜਾਬ ਨੂੰ ਜਿਹੜਾ ਨਸ਼ੇੜੀ ਨੌਜਵਾਨਾਂ ਦੀ ਧਰਤੀ ਕਿਹਾ ਜਾਂਦਾ, ਦਸ ਪਲੇਅਰ ਓਲੰਪਿਕ ਖੇਡੇ, ਬ੍ਰੌਂਜ਼ ਮੈਡਲ ਜਿੱਤਿਆ, ਅਜਿਹੇ ਲੋਕਾਂ ਨੂੰ ਕੀ ਜਵਾਬ?
ਦੇਖੋ, ਉਹ ਉਹ ਇੱਕ ਵੱਖਰਾ ਇਸ਼ੂ ਹੈ। ਨਸ਼ਾ ਤਾਂ ਹੈ ਹੀ ਆ, ਨਸ਼ਾ ਤਾਂ ਬਹੁਤ ਵੱਡੀ ਤਾਦਾਦ 'ਚ ਹੈ, ਪਰ ਉਹਦੇ ਵਿੱਚ ਵੀ ਅੱਛੇ ਪਲੇਅਰ ਪੈਦਾ ਹੋਏ ਨੇ, ਉਹਦੇ ਸਾਡੇ ਅੱਛੇ ਬੱਚੇ ਪੜ੍ਹ ਵੀ ਰਹੇ ਨੇ, ਕੋਈ ਐਕਟੀ ਸੈਕਟਰ 'ਚ ਜਾ ਰਿਹਾ, ਕੋਈ ਅਫਸਰ ਬਣ ਰਿਹਾ ਵਾ, ਹੈਗੇ ਨੇ, ਬਟ ਉਹ ਇੱਕ ਵੱਖਰੀ ਚੀਜ਼ ਹੈ।
ਉਹਦੇ ਨਾਲ ਨਾਲ ਇਹ ਵੀ ਇੱਕ ਚੀਜ਼ ਹੈਗੀ ਆ, ਇਹਦੇ ਤੋਂ ਸਿੱਖਣ ਦੀ ਲੋੜ ਹੈ ਸਾਨੂੰ, ਇਹਨੂੰ ਉਭਾਰਨ ਦੀ ਲੋੜ ਹੈ ਤਾਂ ਕਿ ਲੋਕ ਮੈਕਸੀਮਮ ਜਿੰਨੀ ਸਪੋਰਟਸ ਵਧਾਵਾਂਗੇ ਓਨੇ ਬੱਚੇ, ਜੇ ਵੇਖੋ ਥਕਾਵਟ ਹੋਏਗੀ, ਨੀਂਦ ਆਏਗੀ, ਉਹ ਮਾੜੀ ਸੰਗਤ 'ਚ ਨਹੀਂ ਪਏਗਾ, ਟਾਈਮ ਇਹਦੇ 'ਚ ਕੰਜ਼ਿਊਮ ਕਰੇਗਾ। ਮੈਕਸੀਮਮ ਲੋੜ ਹੈ ਗਰਾਊਂਡ ਲੈਵਲ ਤੱਕ ਸਪੋਰਟਸ ਨੂੰ ਲੈ ਕੇ ਜਾਣ ਦੀ। ਔਰ ਮੈਂ ਅੱਜ ਹੀ ਭਾਜੀ ਪ੍ਰਗਟ ਬੈਠੇ ਅਸੀਂ ਸਲਾਹ ਕੀਤੀ, ਮੈਂ ਆਪਣੇ ਐਮਪੀ ਲੈਡ ਤੋਂ ਅਸੀਂ ਗਰਾਊਂਡ ਆ ਜਿਹੜੀਆਂ ਦੋ ਤਿੰਨ ਐਸਟ੍ਰੋਟਰਫ ਅੰਮ੍ਰਿਤਸਰ 'ਚ ਜ਼ਰੂਰਤ ਹੈ ਲਾਉਣ ਦੀ, ਉਹ ਲਵਾ ਕੇ ਦੇ ਰਹੇ ਹਾਂ ਮੈਂ।
ਧੰਨਵਾਦ। ਬਿਲਕੁਲ ਜੀ, ਇਹ ਸਨ ਸਾਂਸਦ ਗੁਰਜੀਤ ਔਜਲਾ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਆ। ਉਹਨਾਂ ਨੇ ਇਹ ਗੱਲ ਕਹੀ ਆ ਕਿ ਫਿਲਹਾਲ ਪੰਜਾਬ ਦੇ ਖਿਡਾਰੀਆਂ ਨੂੰ ਉਹ ਫੈਸਿਲਿਟੀਜ਼ ਜਿਹੜੀਆਂ ਨਹੀਂ ਮਿਲ ਰਹੀਆਂ ਜਿਹੜੀਆਂ ਦੂਸਰੇ ਸਟੇਟਾਂ ਦੇ ਵਿੱਚ ਮਿਲਦੀਆਂ ਨੇ, ਪਰ ਇਸ ਸੰਬੰਧ ਵਿੱਚ ਸਰਕਾਰ ਦੇ ਨਾਲ ਗੱਲਬਾਤ ਕਰਾਂਗੇ। ਜਿਵੇਂ ਸਰਕਾਰ ਵੱਲੋਂ ਇੱਕ ਇੱਕ ਕਰੋੜ ਰੁਪਇਆ ਦੇਣ ਦਾ ਐਲਾਨ ਕੀਤਾ ਗਿਆ ਤੇ ਇਹਨਾਂ ਕਿਹਾ ਇਸ ਸੰਬੰਧ ਵਿੱਚ ਉਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਗੱਲਬਾਤ ਕਰਨਗੇ ਕਿ ਇਹਨਾਂ ਨੂੰ ਵੀ ਹਰਿਆਣੇ ਦੀ ਤਰਜ਼ ਤੇ ਜਿਹੜਾ ਦੋ ਦੋ ਕਰੋੜ ਰੁਪਇਆ ਦਿੱਤਾ ਜਾਵੇ। ਕੁੱਲ ਮਿਲਾ ਕੇ ਵੇਖਿਆ ਜਾਵੇ ਤਾਂ ਦਸ ਖਿਡਾਰੀ ਪੰਜਾਬ ਦੇ ਹਾਕੀ ਦੀ ਨੁਮਾਇੰਦਗੀ ਕਰਦੇ ਨੇ। ਬਰਾਊਨ ਮੈਡਲ ਜਿੱਤ ਕੇ ਜਿਹੜੀ ਹੈ ਇਸ ਵਕਤ ਭਾਰਤੀ ਹਾਕੀ ਟੀਮ ਜਿਹੜੀ ਹੈ ਪੰਜਾਬ ਪਹੁੰਚ ਰਹੀ ਹੈ ਔਰ ਵੱਡੀ ਪੱਧਰ ਤੇ ਲੋਕ ਉਹਦਾ ਸਵਾਗਤ ਕਰਨ ਲਈ ਪਹੁੰਚੇ ਨੇ। ਸਰਵਨ ਸਿੰਘ ਰੰਧਾਵਾ, ਸਪੋਕਸਮੈਨ ਟੀਵੀ ਦੀ ਕੈਮਰਾਮੈਨ ਸਾਥੀ ਦੀਪਕ ਬਜਾਜ ਦੇ ਨਾਲ, ਅੰਮ੍ਰਿਤਸਰ ਸਾਹਿਬ।